ਹੈ
ਪਾਣ ਤੇ ਕਿਹੜੀ ਗੱਲ ਜਿਹੜਾ।
online ਚੀਜ਼ ਆਈ ਆ, ਪਾ ਕੇ ਦੇਖਣੀ ਚਾਹੀਦੀ ਹੈ।
160 ਦੀ ਢੂਈ ਮਰਵਾਈ ਆ, ਕੋਈ ਮਾੜਾ ਮੋਟਾ ਤਾਂ ਫਰਕ ਪਵੇ ਨਾ।
ਆਹ ਵੇਖੋ ਜੀ,
ਵੀ ਦੋਸਤੋ, ਵੀਰ ਨੇ Meesho ਤੋਂ ਕੋਈ ਚੀਜ਼ ਮੰਗਾਈ ਸੀਗੀ ਜੋ ਕਿ 168 ਰੁਪਏ ਦੀ ਸੀ, ਹਨਾ?
ਆਹ ਵੇਖੋ। ਹਾਂਜੀ,
ਹਨਾ, ਆਹ ਚੀਜ਼ ਉਹਨੇ ਮੰਗਾਈ ਸੀ। ਬਾਕੀ ਸਕਰੀਨਸ਼ਾਟ ਤੇ ਵੇਖ ਲਓ ਤੁਸੀਂ, ਜਿਹਦੇ ਚ ਗਲਵਜ਼ ਸੀ, ਟੋਪੀ ਸੀ ਤੇ ਨਾਲ ਕੀ ਆ, ਮਫਲਰ।
ਮਫਲਰ, ਹਾਂਜੀ,
ਹਾਂ, ਨਾਲ ਮਫਲਰ Meesho ਤੋਂ 168 ਰੁਪਏ ਚ ਮੰਗਾਈ ਸੀ।
ਮੰਗਾਈ ਸੀ।
ਕਦੋਂ ਦੇ ਕੇ ਗਿਆ ਆਰਡਰ, ਕਦੋਂ ਆਇਆ?
ਆ ਅੱਧਾ ਘੰਟਾ ਹੀ ਹੋਇਆ ਜੀ ਗਏ ਨੂੰ, ਹਾਂਜੀ।
ਅੱਧਾ ਮਿੰਟ ਹੀ। ਅੱਛਾ, ਤੇ ਕੀ ਆਇਆ ਇਹਦੇ ਚ? ਖੋਲੋ ਤੁਸੀਂ, ਤੁਹਾਨੂੰ ਕੀ ਦਿੱਤਾ ਵੀ ਇਹੋ ਜਿਹਾ ਹੈਰਾਨ ਕਰਨ ਵਾਲਾ ਕੀ ਦੇਤਾ ਵੀ ਜਿਹੜਾ ਮੈਨੂੰ ਕਹਿੰਦੇ ਨਹੀਂ ਅਸੀਂ ਡਾਕਟਰ ਤੈਨੂੰ ਉਦੋਂ ਹੀ ਵਿਖਾਵਾਂਗੇ ਜਦੋਂ ਤੂੰ ਵੀਡੀਓ ਬਣਾਏਂਗਾ।
ਆ ਤੁਸੀਂ ਦੇਖ ਸਕਦੇ ਹੋ ਜੀ।
ਕੱਢ ਲੈ, ਕੱਢ ਲੈ, ਚੰਗੀ ਤਰ੍ਹਾਂ ਕੱਢ ਲੈ। ਆ ਫੜੀ ਬਾਈ, ਤੇਰਾ ਨਾ ਇਹ Meesho ਤੋਂ ਆਇਆ।
ਹਾਂਜੀ,
Meesho ਐਪ
ਆਹ ਤਾਂ ਮਫਲਰ ਹੋ ਗਿਆ।
ਆ ਦਸਤਾਨੇ ਆ ਗਏ ਜੀ।
ਖੜੇ ਇੱਕ ਮਿੰਟ, ਦਸਤਾਨੇ ਆ ਗਏ। ਦਸਤਾਨੇ ਦਾ ਕੁਆਲਿਟੀ ਖੈਰ ਠੀਕ ਆ, ਹਨਾ?
ਹਾਂਜੀ,
ਲੈ ਵੀ ਦੋਸਤੋ, Meesho ਦੇ ਦਸਤਾਨੇ।
ਦਸਤਾਨੇ
ਹੋਰ ਕੱਢ, ਹੋਰ ਕੱਢ।
ਆ ਜੀ ਟੋਪੀ ਆਈ ਹੈ।
ਤੇ ਦੋਸਤੋ, ਆਹ Meesho ਤੋਂ ਆਈ ਆ ਟੋਪੀ ਜਿਹੜੀ ਇਹਦੇ ਵਿੱਚ ਪੈਕ ਸੀਗੀ, ਹੈ ਤੇ ਮਫਲਰ
ਦੋ ਚੀਜ਼ਾਂ ਆਈਆਂ ਜੀ। ਹਾਂਜੀ, ਉਹ ਨਹੀਂ ਆਇਆ ਜੀ, ਦੋ ਚੀਜ਼ਾਂ ਆਈਆਂ ਜੀ।
ਨਹੀਂ, ਉਹ ਨਹੀਂ।
ਤੂੰ 168 ਰੁਪਏ ਦਿੱਤੇ, ਠੀਕ ਹੈ, ਜਿਹਦੇ 'ਚ ਤੈਨੂੰ ਟੋਪੀ ਦੇਣੀ ਸੀ, ਮਫਲਰ ਦੇਣਾ ਸੀ ਤੇ ਆਹ ਦੇਣਾ ਸੀ, ਤੇ ਉਹਦੇ 'ਚ ਆਹ ਦੋ ਚੀਜ਼ਾਂ ਆਈਆਂ।
ਹਾਂਜੀ ਹਾਂਜੀ ਹਾਂਜੀ, ਦੋ ਚੀਜ਼ਾਂ ਹੀ ਨਿਕਲੀਆਂ ਜੀ।
ਪੱਕਾ ਸ਼ੋਰ Meesho ਤੇ ਆਰਡਰ ਕੀਤਾ ਸੀ?
ਸ਼ੋਰ, ਹਾਂਜੀ ਹਾਂਜੀ ਹਾਂਜੀ।
ਤੇ ਦੋਸਤੋ, ਆਹ ਹਾਲ ਆ, ਵੇਖ ਲਓ ਅੱਜ ਕੱਲ੍ਹ ਦੀਆਂ ਵੈਬਸਾਈਟਾਂ ਦਾ। Meesho website ਮਾੜੀ ਨਹੀਂ ਗੀ, ਪਰ ਆਹ ਜਿਹੜੀ ਟੋਪੀ ਉਹਨਾਂ ਨੇ ਪਾ ਕੇ ਭੇਜਣੀ ਸੀ, ਹੈ ਯਾਰ ਤੂੰ ਉਹਦੇ ਸਾਹਮਣੇ ਕਿਉਂ ਨਹੀਂ ਓਪਨ ਕੀਤੀ ਗੀ ਜਦੋਂ ਬੰਦਾ ਆਇਆ ਸੀਗਾ?
ਉਹ ਚਲਾ ਗਿਆ, ਉਹ ਕਹਿੰਦਾ ਕੋਈ ਗੱਲ ਨਹੀਂ, ਤੁਸੀਂ ਵਧੀਆ ਬੇਚਿੰਤ ਹੋ ਗਏ ਤੇ ਖੋਲੋ ਇਹਨੂੰ, ਵਧੀਆ ਚੀਜ਼ ਨਿਕਲੂਗੀ। ਮੈਂ ਕਿਹਾ ਚਲੋ ਠੀਕ ਆ। ਦੁਕਾਨ ਤੇ ਕਸਟਮਰ ਬੈਠੇ ਸੀਗੇ, ਫਿਰ ਮੈਂ ਖੋਲ ਕੇ ਵੇਖਿਆ ਫ੍ਰੀ ਹੋ ਕੇ, ਤੇ ਆਹ ਕੁਛ ਨਿਕਲਿਆ ਜੀ ਉਹ ਚੋਂ।
ਯਾਰ ਕਿਤੇ ਉਹਨੇ ਨਾ ਕੱਢ ਲਿਆ ਹੁਣ, ਹੈ ਕਿਤੇ ਉਹ
ਨਹੀਂ, ਪੈਕਟ ਪੂਰਾ ਬੰਦ ਸੀਗਾ ਜੀ ਉਦੋਂ।
ਪੈਕਟ ਬੰਦ ਸੀ। ਦੋਸਤੋ, ਆਹ ਦੇਖੋ, ਆਹ ਵੇਖ ਲਓ, ਆਹ ਪਰਚੀ Meesho ਦੀ ਆ, ਹਰਪ੍ਰੀਤ ਬਿਲਡ ਲਵਾਣੇ ਵਾਲੀ, ਆਰਡਰ ਦਿੱਤਾ ਗਿਆ। ਤੇ ਆਹ ਚੀਜ਼ਾਂ ਦੇਖ ਲਓ ਤੁਸੀਂ ਵੀ ਹੈਰਾਨ ਆ ਅਸੀਂ ਵੀ ਆਹ ਟੋਪੀ Meesho ਵਾਲਿਆਂ ਨੇ ਭੇਜੀ ਆ, ਵਿੱਚ ਧਾਗੇ ਪਾ ਕੇ ਦਿੱਤੇ ਨੇ ਬਕਾਇਦਾ ਵੀਰ ਨੂੰ। ਇਹ ਤੈਨੂੰ ਦੱਸਾਂ ਕਿਉਂ ਦਿੱਤੇ ਨੇ?
ਹਾਂਜੀ, ਠੀਕ ਠੀਕ, ਅੱਛਾ ਅੱਛਾ ਜੀ, ਠੀਕ।
ਵੀ ਤੂੰ ਬੰਨ ਬੁੰਨ ਲਵੇਂ ਸਿਰ ਤੇ ਚੰਗੀ ਤਰ੍ਹਾਂ, ਹਿੱਲੇ ਨਾ ਉੱਡੇ, ਠੰਡ ਨਾ ਲੱਗੇ। ਪਾ ਕੇ ਵੇਖ ਲੈ ਇੱਕ ਵਾਰ, ਪਾ ਕੇ ਵੇਖੀਏ ਖੜ
ਮੈਂ ਲਓ ਜੀ, ਪਾ ਕੇ ਦੇਖ ਲਾਂ,
ਹਾਂ,
ਹੈ।
ਪਾ ਤੇ ਕਿਹੜੀ ਗੱਲ ਜਿਹੜਾ।
online ਚੀਜ਼ ਆਈ ਆ, ਪਾ ਕੇ ਦੇਖਣੀ ਚਾਹੀਦੀ ਹੈ।
160 ਦੀ ਢੂਈ ਮਰਵਾਈ ਆ, ਕੋਈ ਮਾੜਾ ਮੋਟਾ ਤਾਂ ਫਰਕ ਪਵੇ ਨਾ।
ਆਹ ਵੇਖੋ ਜੀ,
ਵੀ ਆਹ Meesho ਵਾਲੀ ਟੋਪੀ ਆ।
ਆਹ ਵੇਖੋ ਜੀ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਵਧੀਆ ਵਧੀਆ ਬਣਦੀ ਪਈ ਨਾ।
ਨਹੀਂ,
ਆ ਲੈ, ਆਹ ਜਿਹੜੇ ਧਾਗੇ ਆ ਨਾਲ ਮੂੰਹ 'ਚ ਪਾਉਣ ਵਾਸਤੇ ਐਂ ਕਰ, ਇਹ ਉੱਡੇ ਨਾ, ਇਹ ਮੂੰਹ 'ਚ ਫੜ ਲਏ, ਇਹ ਤਾਂ ਦਿੱਤੇ ਆ।
ਅੱਛਾ ਅੱਛਾ, ਵੀ ਉੱਡੇ ਨਾ ਜੀ ਇਹ। ਠੀਕ ਹੈ ਜੀ, ਅੱਛਾ
ਯਾਰ ਕੀ ਯਾਰ ਦੱਸ Meesho ਵਾਲਿਓ, ਕਿਉਂ ਤੁਸੀਂ ਯਾਰ ਬੰਦੇ ਦਾ ਗਰੀਬ ਮਾਰ ਕਰਤੀ ਦੱਸ ਹੈ। ਤੇ ਬੰਦਾ ਵੀ ਰੁਕਿਆ ਨਹੀਂਗਾ, ਜਾਂ ਤਾਂ Meesho ਨੇ ਮਗਰੋਂ ਵੀ ਭੇਜਿਆ ਇਹ ਕੁਛ, ਤੇ ਜਾਂ ਬੰਦੇ ਨੇ ਬਦਲਤਾ, ਗੱਲਾਂ ਦੋ ਨੇ।
ਬੰਦੇ ਨੂੰ। ਹਾਂਜੀ ਹਾਂਜੀ,
ਇਹ ਖੁੱਲਾ ਤਾਂ ਨਹੀਂ ਸੀ ਜਦੋਂ ਤੂੰ ਖੋਲਿਆ?
ਨਹੀਂ ਨਹੀਂ ਜੀ, ਮੈਂ ਆਪ ਹੀ ਕੀਤਾ ਉਹ।
ਨਾ, ਪੈਕਟ ਇੱਥੇ ਆ ਕੇ
ਪੈਕਟ ਤੂੰ ਆਪ ਓਪਨ ਕੀਤਾ, ਇਹਦੇ ਚੋਂ ਆਹ ਚੀਜ਼ ਨਿਕਲੀ।
ਯੈਸ ਜੀ, ਨਿਕਲੀ ਹੈ ਜੀ।
ਇਹ ਤਾਂ ਯਾਰ ਐਂ ਲੱਗਦਾ ਜਿਵੇਂ ਨਾ ਪੁਰਾਣਾ ਹੁੰਦਾ ਹਨਾ, ਉਂਝ ਹੀ
ਹਾਂਜੀ
ਇਹ ਕੋਟ
ਦਿਸੀ ਜਾਂਦਾ ਹਨਾ,
ਹਾਂਜੀ
ਦੀ ਲਾਈ ਵੀ ਹੈ ਕਿਸੇ
ਕੋਟ ਦੀ ਲਾਈ ਵੀ ਪੁਰਾਣੀ।
ਹਾਂਜੀ।
ਤੇ ਉਹਨਾਂ ਨੂੰ ਤੂੰ ਦੇਣਾ ਸੀਗਾ।
ਫੋਨ ਲਾਇਆ ਸੀ, ਚੱਕਿਆ ਨਹੀਂ, ਬੰਦ ਕਰਤਾ ਬਾਅਦ 'ਚ ਫੋਨ।
ਕਵਰ ਖੇਤਰ ਚੋਂ ਬਾਹਰ ਕਰਦਾ ਬਈ।
ਅੱਛਾ, ਤਾਂ ਦੋਸਤੋ ਆਹ ਹਾਲ ਆ, ਬਾਕੀ ਤੁਸੀਂ ਸ਼ੇਅਰ ਕਰਕੇ ਦੱਸੋ ਤੇ ਤੁਹਾਡੇ ਨਾਲ ਵੀ ਜੇ ਇਦਾਂ ਹੋਇਆ ਤਾਂ ਜਰੂਰ ਯਾਰ ਮੁੰਡੇ ਨੇ
ਹਾਂਜੀ,
ਆਨਲਾਈਨ ਚੀਜ਼ਾਂ ਆਪਦੀਆਂ ਧਿਆਨ ਨਾਲ ਮੰਗਾਇਆ ਕਰੋ।
ਵਿਚਾਰੇ ਨੇ ਮਿਹਨਤ ਦਵਾਈ ਦੀ। ਆਨਲਾਈਨ ਚੀਜ਼ਾਂ ਜਦੋਂ ਵੀ ਮੰਗਾਓ, ਜਿੰਨਾ ਚਿਰ, ਕਿਉਂਕਿ ਓਨਾ ਚਿਰ ਬਈ ਅੱਗੇ ਤੋਂ ਆਨਲਾਈਨ ਚੀਜ਼ ਲਿਆਉਣੀ ਆ, ਉਹਦੇ ਸਾਹਮਣੇ ਓਪਨ ਕਰੋ ਤੇ ਉਹਨੂੰ ਵਿਖਾ ਦਿਓ ਵੀ ਆਹ ਹਾਲ ਆ ਬਾਈ ਜੀ।
ਹਾਂਜੀ,
ਤੇ ਹੁਣ ਇਹਨੂੰ ਦੇ ਕੇ ਉਹਦਾ ਭੱਜ ਗਿਆ, ਰਫੂ ਚੱਕਰ
ਨਹੀਂ ਆਪਦੀ
ਭੱਜ ਗਿਆ। ਹਾਂਜੀ ਹਾਂਜੀ
ਹੋ ਗਿਆ, ਉਸ ਤੋਂ ਬਾਅਦ ਫੋਨ ਵੀ ਨਹੀਂ ਚੱਕਦਾ।
ਨਹੀਂ ਆਪਦੀ
ਹਾਂਜੀ ਹਾਂਜੀ।
ਤੇ ਆਹ ਟੋਪੀ ਵਿੱਚੋਂ, ਹਾਂ ਬਾਕੀ ਆਪਦਾ ਠੀਕ ਹੈ ਕਿ ਨਹੀਂ, ਆਰਡਰ ਦੇਣ ਵਕਤ ਥੋੜਾ ਸਪਸ਼ਟ ਕਰ ਲਿਆ ਕਰੋ ਵੀ ਕੀ ਚੀਜ਼ਾਂ ਨੇ, ਕਿਵੇਂ ਕਿੱਦਾਂ।
ਸ਼ਾਪਿੰਗ ਸਪਸ਼ਟ ਕਰਿਆ ਕਰੋ।
ਮੇਰੇ ਨਾਲ ਤਾਂ ਵੈਸੇ ਅੱਜ ਤੱਕ ਨਹੀਂ ਹੋਈ, ਪਰ ਮੈਂ ਆ ਵੇਖ ਕੇ ਹੈਰਾਨ ਆ ਵੀ ਚੱਲ ਕਮ ਸੇ ਕਮ ਜੇ ਟੋਪੀ ਦੇਣੀ ਆ ਤਾਂ ਨਾ ਦਿੰਦੇ, ਚੱਜ ਦੀ ਦੇ ਦਿੰਦੇ ਆ। ਧਾਗੇ ਕਾਹਦੇ ਵਾਸਤੇ ਦਿੱਤੇ ਵਿੱਚ ਆ ਧਾਗੇ?
ਇਹਨਾਂ ਨਾਲ ਦੀ ਦੇ ਦਿੰਦੇ, ਚਲੋ ਮੈਚਿੰਗ ਤਾਂ ਹੁੰਦੀ ਕੋਈ।
ਹੈਂ, ਐਦਾਂ ਮੈਚਿੰਗ ਤਾਂ ਹੁੰਦੀ ਇਹਨਾਂ ਨਾਲ ਹੈ।
ਆਹ ਮੈਚਿੰਗ ਵੀ ਨਹੀਂ, ਇਹਨੂੰ ਵੇਖ ਕੇ ਹਾਸਾ ਆਈ ਜਾਂਦਾ।
ਹਾਂ ਬਾਕੀ ਦੋਸਤੋ ਵੀਡੀਓ ਚੰਗੀ ਲੱਗੀ ਤੇ ਸ਼ੇਅਰ ਕਰਿਆ ਜੇ, ਬਾਕੀ Meesho ਨੂੰ ਦੱਸੋ ਮਾੜਾ ਜਿਹਾ ਵੀ ਜਨਤਾ ਹੈਗੀ ਆ।
ਚਲੋ ਆ ਵੈਸੇ ਵਧੀਆ ਹੁਣ ਲੈ ਲਿਆ ਕਰੂਗਾ, ਠੰਡ ਬਾਅਦ ਚ ਜੂਗੀ ਇਹਦੀ ਚਲੋ।
ਹਾਂ ਬਾਅਦ ਚ ਜੂਗਾ ਵੈਸੇ।
ਹਾਂ।